ਜੀਟੀ ਰੋਡ, ਸ਼ੋਰ ਸ਼ਰਾਬਾ ਪੂਰਾ, ਤੇ ਅਸੀਂ ਖੜੇ ਹਾਂ ਇਸ ਵਕਤ ਥਰਮਲ ਦੇ ਕੋਲੇ ਵੀ।
Good afternoon.
Riya, Good afternoon ਵੀ। ਰੀਆ ਤਿਆਰ ਬਰ ਤਿਆਰ ਪੂਰੀ ਇੱਕ ਰਾਈਡ ਵਾਸਤੇ।
Yes.
ਤੇ ਅੱਜ ਦੀ ਰਾਈਡ ਦੀ ਖਾਸ ਗੱਲ ਇਹ ਹੈ ਕਿ ਅਸੀਂ ਚੱਲੇ ਹਾਂ FEROZEPUR,
Hussainiwala border.
ਬਠਿੰਡੇ ਤੋਂ ਲਗਭਗ ਸੌ ਕਿਲੋਮੀਟਰ ਦੂਰ ਹੈ। ਤੇ ਦੂਜੀ ਖਾਸ ਗੱਲ ਇਹ ਹੈ ਕਿ ਸਾਡੇ ਕੋਲ ਹੈਗੀ ਅੱਜ ਦੋ ਦੋ ਮੋਟਰਸਾਈਕਲਾਂ ਵੀ, ਇੱਕ ਆਹ ਵਾਲੀ, ਇੱਕ ਆਹ ਵਾਲੀ। ਇਹ ਤੁਸੀਂ ਇਹਨੂੰ ਤੁਸੀਂ ਪਛਾਣਦੇ ਹੋ, ਇਹ ਹੈਗੇ ਸਾਡੇ ਮਨਜੀਤ ਭਾਜੀ ਦੁਬਈ ਵਾਲੇ, ਉਹਨਾਂ ਦੀ ਮੋਟਰਸਾਈਕਲ ਹੈ।
ਤੇ ਇਹਦਾ ਅਸੀਂ ਪੂਰਾ ਪੂਰਾ ਫਾਇਦਾ ਉਠਾ ਰਹੇ ਹਾਂ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਫੇਰ ਤੋਂ ਇੱਕ ਛੋਟੀ ਜਿਹੀ ਰਾਈਡ ਕਰ ਰਹੇ ਹਾਂ ਅੱਜ ਬਠਿੰਡਾ ਤੋਂ FEROZEPUR, ਸੌ ਕਿਲੋਮੀਟਰ ਦੀ ਸਾਡੀ ਰਾਈਡ ਹੋਵੇਗੀ। ਸਮਾਂ ਹੋ ਗਿਆ ਦੁਪਹਿਰ ਦੇ ਡੇਢ, ਛੁੱਟੀ ਸੀਗੀ ਅੱਜ, ਤਾਂ ਸੋਚਿਆ ਕਿ ਅੱਜ ਛੋਟੀ ਇੱਕ ਰਾਈਡ ਦਾ ਪਲਾਨ ਕੀਤਾ ਜਾਵੇ ਵੀ। ਤਾਂ ਸਾਨੂੰ ਉਮੀਦ ਹੈਗੀ ਕਿ ਅਸੀਂ ਅੱਜ ਤਕਰੀਬਨ ਸਾਢੇ ਤਿੰਨ ਚਾਰ ਵਜੇ ਤੱਕ ਅਸੀਂ FEROZEPUR ਪਹੁੰਚ ਜਾਵਾਂਗੇ। ਦੋ ਘੰਟੇ ਦਾ ਡਿਸਟੈਂਸ ਆ ਜੀ ਇੱਥੋਂ ਦਾ ਇਹ। ਤੇ ਅੱਜ ਰੀਆ ਪਹਿਲੀ ਵਾਰ ਮੇਰੇ ਤੋਂ ਅੱਡ ਹੋ ਕੇ ਮੋਟਰਸਾਈਕਲ ਚਲਾਊਗੀ ਵੀ ਇੱਥੋਂ ਦਾ ਇਹ।
ਨਹੀਂ, ਪਹਿਲੀ ਵਾਰ ਨਹੀਂ, ਛੋਟੀਆਂ ਰਾਈਡਸ ਫਰੀਦਕੋਟ ਤੱਕ ਵੀ ਮੈਂ ਇਕੱਲੀ ਰਾਈਡ ਤੇ ਗਈ ਹੋਈ ਹਾਂ ਵੈਸੇ, ਮਤਲਬ ਆਪਾਂ ਐਵੇਂ ਨਹੀਂ ਇਕੱਠੇ ਕਦੀ ਐਵੇਂ ਨਹੀਂ ਰਾਈਡ ਤੇ ਗਏ।
ਆਪਾਂ ਨੇ ਇਸ ਤਰ੍ਹਾਂ ਕਦੇ ਕੀਤਾ ਨਹੀਂ, ਕਦੇ ਰਾਈਡ ਨਹੀਂ ਗਏ ਕਦੇ ਆਪਾਂ। ਹਾਂ, ਇਹਦਾ ਵੀ ਚਲੋ ਇੱਕ ਅੱਡ ਅੱਡ ਤਜਰਬਾ ਹੁੰਦਾ। ਕੋਈ ਸਾਡੇ ਕੁਝ ਫਿਊਚਰ ਪਲਾਨ ਹੈਗੇ ਆ ਇੱਕ ਮੋਟਰਸਾਈਕਲ ਹੋਰ ਲੈਣ ਦੇ, ਦੇਖੋ ਕਦੋਂ ਬਣਦੇ ਆ ਉਹ। ਤੇ ਫਿਲਹਾਲ ਦੇਖਾਂਗੇ ਸ਼ਾਮ ਤੱਕ ਕਿਵੇਂ ਤਜਰਬਾ ਰਹਿੰਦਾ ਰੀਆ ਦਾ ਅੱਜ ਇਕੱਲੀ ਸੌ ਕਿਲੋਮੀਟਰ ਜਾਣਾ ਆਣਾ, ਸਿਰਫ ਸੈਲਫ ਡਰਾਈਵ ਕਰਨੀ ਵੀ। ਇੱਕ ਆਹ ਸੀ ਸਾਡੇ ਕੋਲ ਮਟਿਓਰ, ਦੋ ਦੋ ਬੁਲਟਾਂ ਸਾਡੇ ਕੋਲ ਇਕੱਠੀਆਂ ਹੋ ਗਈਆਂ ਬਠਿੰਡੇ ਦੇ ਥਰਮਲ ਤੇ। ਬਹੁਤ ਸੋਹਣਾ ਮਾਹੌਲ ਬਣਿਆ ਹੋਇਆ ਇਸ ਟਾਈਮ, ਸੂਰਜ ਨਿਕਲਿਆ ਹੋਇਆ ਹੈ, ਹਵਾ ਚੱਲੀ ਜਾਂਦੀ ਹੈ ਤੇ ਸਫ਼ਰਾਂ ਦੀ ਸਾਡੀ ਪੂਰੀ ਤਿਆਰੀ ਹੋਈ ਜਾਂਦੀ ਹੈ ਵੀ। ਚੱਲੀਏ ਬਈ।
ਇਹ ਛੋਟੇ ਛੋਟੇ ਸਫ਼ਰ ਲੰਬੇ ਲੰਬੇ ਸਫ਼ਰਾਂ ਦੀ ਤਿਆਰੀ ਹੈ।
ਬਿਲਕੁਲ ਬਿਲਕੁਲ, ਹਰ ਇੱਕ ਚੀਜ਼ ਦਾ ਕਹਿੰਦੇ ਨਾ ਨਿੱਕੇ ਨਿੱਕੇ ਕਦਮਾਂ ਤੋਂ ਸ਼ੁਰੂ ਹੁੰਦੀ ਹੈ, ਤੇ ਆਪਣੇ ਨਿੱਕੇ ਨਿੱਕੇ ਕਦਮ ਆ ਇਹ।
ਬਿਲਕੁਲ।
ਦੇਖੋ ਅੱਗੇ ਭਵਿੱਖ 'ਚ ਕੀ ਕੁਝ ਪਿਆ, ਉਹ ਭਵਿੱਖ ਨੂੰ ਪਤਾ ਵੀ ਇੱਥੋਂ ਦਾ ਇਹ। ਚਲੋ ਕਰੋ ਸਟਾਰਟ, ਫਿਰ ਕਰੀਏ ਮੂਵ ਔਨ ਵੀ ਆਪਾਂ। ਹੈਲਮਟ ਜ਼ਰੂਰੀ ਆ ਵੀ, ਜਦੋਂ ਵੀ ਕਿਤੇ ਜਾਣੇ ਹੋ ਨਾ, ਸੇਫਟੀ ਪਹਿਲਾਂ ਬਹੁਤ ਜ਼ਰੂਰੀ ਆ ਵੀ। ਇਹਦਾ ਹੈਲਮਟ ਆ ਸੀਗਾ ਤੇ ਇੱਕ ਨਿੱਕਾ ਹੈਲਮਟ ਮੈਂ ਰੱਖਿਆ ਹੋਇਆ ਉਹਦੇ ਕੋਲ ਵੀ। ਟੈਂਟਣ। ਚਲੋ ਮਾੜਾ ਧਿਆਨ ਨਾਲ ਵੀ।
ਬਰਗਾੜੀ ਦੇ ਨੇੜੇ ਆ ਇਸ ਟਾਈਮ, ਬਾਜੇਖਾਨੇ ਦੇ ਪੁਲ ਤੇ ਖੜੇ ਆ ਤੇ ਉਹ ਸਾਡੇ ਉਹ ਸਾਥੀ ਆਂਦੇ ਪਏ ਬੜੀ ਖੂਬਸੂਰਤੀ ਦੇ ਨਾਲ ਵੀ। ਨਿਕਲ ਜਾਓ, ਨਿਕਲ ਜਾਓ ਵੀ, ਉਹ ਜਾਂਦੇ ਵੀ। ਸੋਹਣਾ ਮਾਹੌਲ ਆ ਕੋਲ। ਦੋ ਨਾ ਅਲੱਗ-ਅਲੱਗ ਮੋਟਰਸਾਈਕਲਾਂ ਦੇ ਉੱਪਰ ਜਾਣ ਦਾ ਇੱਕ ਨਜ਼ਾਰਾ ਵੱਖਰਾ ਹੀ ਹੁੰਦਾ ਕਿੱਥੇ ਨਾ। ਹੋਰ ਕਿਵੇਂ ਦਾ ਮਹਿਸੂਸ ਹੋ ਰਿਹਾ?
ਇੰਨਾ ਕੁ ਤਾਂ ਬਹੁਤ ਵਾਰੀ ਕੀਤਾ ਹੋਇਆ, ਕੋਈ ਏਡੀ ਵੱਡੀ ਗੱਲ ਨਹੀਂ ਹੈ।
ਪਰ ਐਂ ਜੇ ਆਪਾਂ ਤੂੰ ਅੱਡ ਮੋਟਰਸਾਈਕਲ ਤੇ ਮੈਂ ਅੱਡ ਮੋਟਰਸਾਈਕਲ, ਪਹਿਲੀ ਵਾਰ ਹੋਇਆ ਨਾ ਇਹ।
ਹਾਂ, ਇੰਨੇ ਟਾਈਮ 'ਚ ਮੈਂ ਸੁੱਤੀ ਹੁੰਨੀ ਆ ਕਈ ਵਾਰੀ ਤੇ ਪਿੱਛੇ ਬੈਠੀ ਹੁੰਨੀ ਆ।
ਹਾਂ, ਤੂੰ ਸੋ ਜਾਂਦੀ ਕਈ ਵਾਰੀ, ਪਰ ਅੱਜ ਨਾ ਸੋਈ।
ਨਹੀਂ ਨਹੀਂ, ਬਿਲਕੁਲ
ਆਹ ਮੋਟਰਸਾਈਕਲ ਦੇ ਸਕ੍ਰੈਚ ਪੈ ਜਾਣਗੇ ਫਿਰ।
ਕੋਈ
ਤੇ ਅਸੀਂ ਇਸ ਟਾਈਮ ਖੜੇ ਆ ਬਠਿੰਡਾ ਫਰੀਦਕੋਟ ਹਾਈਵੇ ਦੇ ਉੱਪਰ ਤੇ ਆਹ ਨਾਲ ਤੁਸੀਂ ਦੇਖ ਰਹੇ ਹੋ ਪੁਲ ਜਿਹੇ ਬਣੇ ਹੋਏ, ਪਿੱਲਰ ਬਣਾ ਰੱਖੇ ਇਹਨਾਂ ਨੇ। ਅਸੀਂ ਨਾ ਹੁਣੀ ਬਾਜਾਖਾਨਾ ਪਾਰ ਕੀਤਾ ਤੇ ਇੱਕ ਆਹ ਨਵਾਂ ਹਾਈਵੇ ਬਣ ਰਿਹਾ ਬਠਿੰਡਾ ਤੋਂ ਮੋਗਾ ਵਾਸਤੇ। ਲੰਬ ਵਾਲੀ ਪਿੰਡ ਪਾਰ ਕੀਤਾ ਹੁਣੀ ਬਾਜਾਖਾਨੇ ਤੋਂ ਪੰਜ ਕਿਲੋਮੀਟਰ ਅੱਗੇ ਆ ਕੇ, ਬਰਗਾੜੀ ਤੋਂ ਪਹਿਲਾਂ। ਤੇ ਆ ਸਾਰੀ ਰੋਡ ਜਾਊਗੀ ਕਿ ਮੋਗੇ ਨੂੰ ਵੀ। ਇਹ ਨਵਾਂ ਰਾਹ ਖੁੱਲ ਰਿਹਾ ਇਹ ਮੋਗੇ ਜਾਣ ਵਾਸਤੇ। ਤਾਂ ਫਿਰ ਨਾ ਰੀਆ ਮੋਗਾ ਜਾਣਾ ਸੌਖਾ ਹੋ ਜੂਗਾ ਆਪਾਂ ਨੂੰ। ਜੇ ਕਿ ਆਪਾਂ ਜਲੰਧਰ ਜਾਣਾ ਹੋਇਆ ਕਰੇ ਤੇ ਇੱਧਰ ਨਿਕਲਿਆ ਕਰਾਂਗੇ ਆਪਾਂ ਫਿਰ। ਇਸ ਰੂਟ ਤੋਂ ਜਾਣ ਦੀ ਲੋੜ ਨਹੀਂ ਪਿਆ ਕਰਨੀ। ਆਹ ਵਾਲਾ ਰੂਟ ਜਿਹੜਾ ਹੈਗਾ ਕੀਤਾ ਹੋਇਆ ਆਪਾਂ ਨੇ, ਇਹ ਕਾਫੀ ਫਰਕ ਪੈ ਜੂ ਉਸ ਟਾਈਮ ਫਿਰ।
ਮਤਲਬ ਸ਼ਾਰਟ ਸ਼ਾਰਟੈਸਟ ਰੂਟ ਹੋਊਗਾ ਇਹ।
ਛੋਟਾ ਰੂਟ ਹੋ ਜੂ ਮੋਗੇ ਦਾ, ਕਹਿੰਦੇ ਘੰਟੇ 'ਚ ਬਠਿੰਡੇ ਤੋਂ ਅਸੀਂ ਮੋਗੇ ਪਹੁੰਚ ਜਾਇਆ ਕਰੋਗੇ। ਹਾਂ, ਸੱਤਰ ਕਿਲੋਮੀਟਰ ਆਜੂ ਸਾਰਾ ਉਸ ਟਾਈਮ, ਪੰਦਰਾਂ ਵੀਹ ਕਿਲੋਮੀਟਰ ਦਾ ਫਰਕ ਪੈ ਜੂ ਨਾਲ। ਸਾਰਾ ਪਿੰਡਾਂ ਵਾਲਾ ਰਾਹ ਜੋ ਤੋਂ ਇਹ ਹੋਊ, ਸਾਰਾ ਹਾਈਵੇ ਐਕਸਪ੍ਰੈਸ ਵੇ ਬਣਨਾ ਇਹ। ਚੱਲੀਏ, ਕਰੀਏ ਅੱਗੇ ਆਪਾਂ?
ਚਲੋ।
ਚਲੋ ਕਰੋ, ਚਲੋ ਮਿਲਦੇ ਆ ਅੱਗੇ ਆਪਾਂ, ਸਫ਼ਰ ਕਰਦੇ ਸ਼ੁਰੂ ਅਗਲਾ। ਪਹੁੰਚ ਗਏ ਆ ਕੀਨੂਆਂ ਦੇ ਬਾਗਾਂ ਕੋਲੇ ਵੀ। ਇੱਥੇ ਹੁਣ ਜੂਸ ਵਗੈਰਾ ਪੀ ਕੇ ਫਿਰ ਨਿਕਲਾਂਗੇ ਅੱਗੇ ਨੂੰ ਵੀ। ਸੋਹਣਾ ਮਾਹੌਲ ਬਣਿਆ ਹੋਇਆ ਇਸ ਪਾਸੇ ਵੀ, ਕਣਕਾਂ ਖੜੀਆਂ ਪਈਆਂ ਵੀ। ਦੇ ਰਸਤੇ ਜੂਸ ਪੀਂਦੇ ਆ, ਫਿਰ ਚੱਲਦੇ ਅੱਗੇ ਨੂੰ ਵੀ। ਬਰਗਾੜੀ ਟੱਪ ਕੇ ਨਾ ਕਈ ਤੇ ਬਾਗ ਆਉਂਦੇ ਆਪਣੇ ਕੀਨੂਆਂ ਦੇ, ਤੇ ਇਹ ਮੌਸਮ ਵੀ ਕੀਨੂਆਂ ਦਾ ਹੀ ਹੈ ਇਹ। ਉਹ ਸਾਹਮਣੇ ਦੇਖੋ ਵੀ ਕਿੰਨੇ ਸਾਰੇ ਬਾਗ ਲੱਗੇ ਹੋਏ।
ਬਹੁਤ ਸਾਰੇ ਹਜੇ ਵੀ ਦੇਖੋ ਮੌਸਮ ਜਾ ਰਿਹਾ ਕਿੰਨੂਆਂ ਦਾ, ਮਗਰ ਫਿਰ ਵੀ ਸਾਰੇ ਉੱਥੇ ਲੱਗੇ ਹੋਏ ਆ।
ਹਾਂ, ਤੇ ਪੂਰੇ ਫਰੈਸ਼ ਕਿੰਨੂ ਮਿਲਦੇ ਆ। ਮੈਂ ਅਕਸਰ ਜਦੋਂ ਫਰੀਦਕੋਟ ਆਉਂਦਾ, ਇੱਥੋਂ ਕਿੰਨੂ ਲੈ ਕੇ ਆਉਂਦਾ ਉਸ ਟਾਈਮ। ਤੇ ਆ ਇੱਕ ਬੰਦਾ ਗਲਾਸ ਦੋ ਦੋ ਵੀ, ਬਹੁਤ ਧੱਕਾ ਤੇਰਾ ਵੀ ਇਹ। ਦੇ ਇਧਰ ਆ ਬਾਈ ਵਰਗੇ ਖੜੇ ਸੀਗੇ, ਇਹਨਾਂ ਕੋਲੋਂ ਜੂਸ ਪੀ ਜਾਂਦੇ। ਬੜਾ ਵਧੀਆ ਬਣਾਇਆ ਜੀ ਇਹ। ਤੇ ਆਹ ਸਾਡੇ ਸਾਥੀ ਵੀ।
ਆ ਗਏ ਮਿੱਤਰ ਪਿਆਰੇ ਵੀ। ਜਦੋਂ ਨਾ ਇੱਕ ਬੰਦੇ ਕੋਲ ਮੋਬਾਈਲ ਹੋਵੇ ਨਾ, ਉਹਦੀ ਫੋਟੋ ਫੋਟੋ ਘੱਟ ਹੀ ਆਉਂਦੀ ਉਸ ਟਾਈਮ।
ਮੈਨੂੰ ਪਕੜਾ ਦੇ।
ਮੈਂ ਤਾਂ ਦੇਖਦੇ ਆ, ਵਧੀਆ ਮਾਹੌਲ ਆ ਕੁੱਲ ਮਿਲਾ ਕੇ। ਮੌਸਮ ਸੋਹਣਾ ਨਿਕਲਿਆ ਅੱਜ, ਦਿਨ ਵਧੀਆ ਅੱਜ ਦਾ।
ਮੌਸਮ ਵਧੀਆ ਹੈ, ਰਾਈਡ ਵਾਲਾ ਮੌਸਮ ਹੈ।
ਹਾਂ ਹੂੰ ਤੇ ਬੜੇ ਟਾਈਮ ਦੀ ਰੱਖਿਆ ਸਾਡੀ, ਅਸਲ ਤਾਂ ਸਾਡੀ ਰਾਈਡ ਸੀ ਬੜੀ ਲੰਬੀ, ਜੈਸਲਮੇਰ ਦਾ ਪਲਾਨ ਕਰ ਰਹੇ ਸੀ ਉਸ ਟਾਈਮ।
ਕਦੋਂ ਦਾ ਆਪਣਾ ਪਲਾਨ ਉਹ ਪੋਸਟਪੋਨ ਪੋਸਟਪੋਨ ਹੁੰਦਾ ਜਾ ਰਿਹਾ ਹੈ, ਸੈੱਟ ਨਹੀਂ ਆਇਆ।
ਹੂੰ ਜੈਸਲਮੇਰ ਦਾ ਪਲਾਨ ਸੀਗਾ, ਛੁੱਟੀਆਂ ਸੀਗੀਆਂ ਦੋ ਤਿੰਨ, ਪਰ ਕੁਛ ਆਫੀਸ਼ੀਅਲ ਵਰਕ ਆ ਗਿਆ, ਸਾਡਾ ਪ੍ਰੋਗਰਾਮ ਹੋ ਗਿਆ ਕੈਂਸਲ। ਕੱਲ ਫ੍ਰੀ ਸੀਗੇ, ਐਸਾ ਤੇ ਇੱਕ ਰਾਈਡ ਬਣਾਈਏ ਕਿਥੋਂ ਨਾ ਇਹ, ਤਾਂ ਚੱਲੇ FEROZEPUR ਤੱਕ ਵੀ, ਜੂਸ ਪੀਂਦੇ ਆ, ਫਿਰ ਨਿਕਲਦੇ ਆ ਅੱਗੇ ਵੀ। FEROZEPUR ਸ਼ਹਿਰ ਪਹੁੰਚ ਗਏ ਆਪਾਂ, ਅੱਗੇ ਖੜਦੇ ਆ ਅੱਗੇ। ਇਹ FEROZEPUR ਦੀ ਐਂਟਰੀ ਵਾਲਾ ਚੌਂਕ ਬਣਾਇਆ ਕੋਈ। ਇਹਨੂੰ ਤਾਂ ਛੱਡ ਦਿਓ, ਚੱਲ ਪਿਆ।
ਹੂੰ
ਤਾਂ ਬਠਿੰਡੇ ਤੋਂ ਨਾ ਚੱਲਿਆ ਨੂੰ ਸਾਨੂੰ ਲਗਭਗ ਹੋ ਗਏ ਦੋ ਘੰਟੇ ਤੇ ਤਕਰੀਬਨ ਸੌ ਕਿਲੋਮੀਟਰ, ਇੱਕ ਸੌ ਦਸ ਕਿਲੋਮੀਟਰ ਦਾ ਸਫ਼ਰ ਤੈਅ ਕਰਕੇ ਅਸੀਂ ਪਹੁੰਚ ਗਏ ਹਾਂ FEROZEPUR ਵੀ। ਅੱਖਾਂ ਅੱਖਾਂ ਦੀ ਸਾਫ਼ ਸਫਾਈ ਚੱਲਦੀ ਪਈ ਪੂਰੀ ਏਰੀਆ ਦੀ ਵੀ।
ਕੋਈ ਸਾਫ ਸਫਾਈ ਨਹੀਂ ਚੱਲ ਰਹੀ ਮੈਨੂੰ, ਤੁਸੀਂ ਵੀ ਮੈਨੂੰ ਹਮੇਸ਼ਾ ਨਾ ਬੋਲੀ ਜਾਇਆ ਕਰੋ। ਵਧੀਆ ਰਾਈਡ ਰਹੀ, ਕੋਈ ਸਾਫ ਸਫਾਈ ਨਹੀਂ, ਕੁਛ ਨਹੀਂ, ਬਹੁਤ ਵਧੀਆ ਆ ਰਹੀ ਹਾਂ ਮੈਂ।
ਤੇ ਜਿੱਥੇ ਅਸੀਂ ਖੜੇ ਆ ਨਾ, ਉੱਥੋਂ ਫਰੀਦਕੋਟ ਵੀ ਦੂਰ ਹੈ, ਬਠਿੰਡਾ ਵੀ ਦੂਰ ਹੈ, ਪਰ
ਮਗਰ ਲਾਹੌਰ ਹੈ
ਲਾਹੌਰ ਸਿਰਫ ਪੰਦਰਾਂ ਕਿਲੋਮੀਟਰ ਹੈ ਇੱਥੋਂ।
ਪੰਦਰਾਂ ਕਿਲੋਮੀਟਰ। ਵਾਓ ਯਾਰ, ਨਾ ਕਿੰਨਾ ਵਧੀਆ ਜਿਹੀ ਫੀਲਿੰਗ ਆ ਰਹੀ ਨਾ।
ਇੱਕ ਅਲੱਗ ਜਿਹੀ ਤਰ੍ਹਾਂ ਦਾ ਮਹਿਸੂਸ ਹੁੰਦਾ ਨਾ ਆਪਾਂ ਨੂੰ ਜਦੋਂ ਚੀਜ਼ ਪੜ੍ਹਦੇ ਆ, ਜਦੋਂ ਆਪਾਂ ਲਾਹੌਰ ਦੇ ਨੇੜੇ ਹੋ ਕੇ ਵੀ ਆਪਾਂ ਉੱਥੇ ਜਾ ਨਹੀਂ ਸਕਦੇ ਜਦੋਂ ਆਪਾਂ ਤੁਹਾਨੂੰ ਇਹ।
ਅਸੀਂ ਨਾ FEROZEPUR ਪਹੁੰਚ ਚੁੱਕੇ ਹਾਂ ਇਸ ਵਕਤ, ਤੇ ਪਹਿਲਾਂ ਜਾਵਾਂਗੇ saragarhi ਦਾ ਗੁਰਦੁਆਰਾ ਸਾਹਮਣੇ ਤੁਹਾਡੇ ਬਣਿਆ ਹੋਇਆ ਉਹ, ਉੱਥੇ ਮੱਥਾ ਟੇਕ ਕੇ ਫਿਰ ਅੱਗੇ ਜਾਵਾਂਗੇ ਬਾਰਡਰ ਦੀ ਤਰਫ। ਇੱਥੋਂ ਇਹ ਸਟੋਰੀਆਂ ਸਟੋਰੀਆਂ ਪੜ੍ਹੀਆਂ ਜਾ ਰਹੀਆਂ ਇੰਸਟਾਗ੍ਰਾਮ ਦੇ ਉੱਪਰ, ਰੀਲਾਂ ਚੈੱਕ ਹੋ ਰਹੀਆਂ ਕੀ ਕੀ ਆਇਆ ਕੀ ਨਹੀਂ ਆਇਆ ਤੁਹਾਨੂੰ। ਇਹ ਵਧੀਆ ਰਿਹਾ ਕੁੱਲ ਮਿਲਾ ਕੇ। ਪਾੜਨ ਵਾਲੇ ਦਾ ਪਾੜ ਗਏ,
ਮੈਂ ਐਕਚੁਅਲੀ ਸਟੋਰੀ ਨਹੀਂ ਪੜ੍ਹ ਰਹੀ ਸੀ।
ਪੰਦਰਾਂ ਕਿਲੋਮੀਟਰ ਦੂਰੀਆਂ ਪਰ ਕਦੇ ਪੂਰੀਆਂ ਨਹੀਂ ਹੋ ਪਾਈਆਂ ਵੀ। ਹਾਂਜੀ,
ਸਟੋਰੀ ਨਹੀਂ ਪੜ੍ਹ ਰਹੀ ਸੀ ਮੈਂ ਨਾ, ਆਹ ਕਾਲਾ ਮਾਰੀ ਇਹ ਵੀ ਪ- ਪਾਕਿਸਤਾਨ ਦਾ ਹੀ ਹੈ।
ਉਹ ਪਰਲੇ ਪਾਸੇ ਪਿੰਡ ਪੈ ਗਿਆ ਨਾ, ਸਾਈਵਾਂ ਦੇ ਪਰਲੇ ਪਾਸੇ ਪਿੰਡ ਪੈ ਗਿਆ ਇਹ।
ਹਾਂ, ਮੈਂ ਉਹੀ ਦੇਖ ਰਹੀ ਸੀ ਵੀ ਇਹ ਆਪਣਾ india ਦਾ ਕਿ ਉੱਧਰ ਦਾ ਹੀ ਹੈ, ਉੱਧਰ ਦਾ ਹੀ ਹੈ।
ਨਹੀਂ ਨਹੀਂ, ਉੱਧਰ ਲਾ ਦੀ ਹੁਣ ਆਹ ਬਿਲਕੁਲ।
ਦੋਨੋਂ ਹੀ ਪਾਕਿਸਤਾਨ ਦੀ ਹੈ ਮਤਲਬ। ਆ ਵੀ ਪਾ- ਮਤਲਬ ਪਾਕਿਸਤਾਨ ਚਾਰ ਕਿਲੋਮੀਟਰ ਦੂਰ ਹੀ ਹੈ ਆਪਣੇ।
ਹਾਂ, ਅੱਗੇ ਬਾਰਡਰ ਨੇੜੇ ਹੀ ਪੈ ਗਿਆ ਨਾ ਆਪਣੇ, ਉਹ ਚੀਜ਼ ਆ ਗਈ ਇੱਥੋਂ ਨਾ।
ਹੂੰ।
ਇਹ ਕੁਛ ਚੀਜ਼ਾਂ ਨਾ ਹਮੇਸ਼ਾ ਉਵੇਂ ਹੀ ਰਹਿ ਜਾਂਦੀਆਂ ਇੱਥੋਂ ਦੇ, ਆਪਾਂ ਬਦਲ ਨਹੀਂ ਪਾਉਂਦੇ ਉਹਨਾਂ ਨੂੰ ਕਦੇ ਵੀ। ਲਕੀਰਾਂ ਖਿੱਚੀ ਗਈਆਂ, ਖਿੱਚੀ ਗਈਆਂ, ਬਸ ਲਕੀਰ ਹੀ ਅੱਜ ਇਨਸਾਨਾਂ ਦੇ ਉੱਪਰ ਭਾਰੂ ਪੈ ਗਈ ਅੱਜ। ਆਓ ਚੱਲਦੇ ਅੱਗੇ ਗੁਰਦੁਆਰਾ ਸਾਹਿਬ ਤੱਕ ਵੀ। ਇਹ ਜੋ ਟੈਂਕ ਤੁਸੀਂ ਦੇਖ ਰਹੇ ਹੋ ਨਾ, ਆਹ ਇਹ ਟੈਂਕ ਹੈਗਾ ਪਾਕਿਸਤਾਨ ਦਾ। ਜਦੋਂ ਉੱਨੀ ਸੌ ਪੈਂਹਠ ਦੇ ਵਿੱਚ india ਪਾਕਿਸਤਾਨ ਦੀ ਲੜਾਈ ਹੋਈ ਸੀ, ਉਸ ਟਾਈਮ ਇਹ india ਦੇ ਹੇਠਾਂ ਆ ਗਿਆ ਸੀ ਉਸ ਟਾਈਮ। ਮਤਲਬ ਇਹ ਭਾਰਤੀ ਸੈਨਾ ਨੇ ਉਸ ਟਾਈਮ ਇਸ 'ਤੇ ਕਬਜ਼ਾ ਕਰ ਲਿਆ ਸੀ। ਉਸ ਟਾਈਮ ਪਾਕਿਸਤਾਨ ਦੀ ਬਹੁਤ ਬੁਰੀ ਹਾਰ ਹੋਈ ਸੀ ਉਦੋਂ। ਅਤੇ ਇਹ ਸਮਾਰਕ ਬਣਿਆ ਹੋਇਆ ਉਹਨਾਂ ਸ਼ਹੀਦਾਂ ਦੀ ਯਾਦ ਦੇ ਵਿੱਚ, ਉਹਨਾਂ ਵੀਰ ਸੈਨਿਕਾਂ ਦੀ ਯਾਦ ਦੇ ਵਿੱਚ ਜਿਹੜੇ ਸ਼ਹੀਦ ਹੋਏ ਸੀ ਉੱਨੀ ਸੌ ਪੈਂਹਠ ਦੀ india ਪਾਕਿਸਤਾਨ ਦੀ ਲੜਾਈ ਦੇ ਵਿੱਚ। ਇੱਥੋਂ ਦਾ ਇਹ ਬਿਲਕੁਲ ਉਸੇ ਥਾਂ 'ਤੇ ਖੜ੍ਹੇ ਹਾਂ ਇਸ ਟਾਈਮ ਅਸੀਂ, ਜਿੱਥੇ ਉਹ ਸਮਾਰਕ ਬਣਿਆ ਸੀਗਾ। ਆਹ ਅਸੀਂ ਸਾਹਮਣੇ ਤੁਹਾਡੇ ਬਾਰਕੀ ਵਾਲਾ ਮੀਲ ਮਾਈਲਸਟੋਨ ਲੱਗਿਆ ਹੋਇਆ ਹੈ ਹੁਣ।
ਬਾਰਕੀ ਸੀ।
ਇਹ ਇਹ ਉਹ ਥਾਂ ਸੀ ਇੱਥੋਂ ਦੇ, FEROZEPUR ਦਾ ਬਾਹਰਲਾ ਹਿੱਸਾ ਪੈ ਪੈ ਜਾਂਦਾ ਸੀ ਉਸ ਟਾਈਮ।
ਬਾਰਕੀ ਵੀ ਪ- ਪਾਕਿਸਤਾਨ ਦਾ ਹੈ।
ਨਹੀਂ, ਆਪਣਾ ਹੀ ਆਦਾ ਇਹ, ਤੇ ਉਹ ਬਾਰਡਰ ਵਾਲੇ ਏਰੀਆ ਕਹਿੰਦੇ ਸੀ ਸਾਰਿਆਂ ਨੂੰ ਇਹ, ਤਾਂ ਹੀ ਉਹਨਾਂ ਨੇ ਜ਼ੀਰੋ ਕਿਲੋਮੀਟਰ ਲਿਖਿਆ ਸੀ ਉਹਨਾਂ ਨੇ। ਟੈਂਕ ਕੋਲ ਨਾ ਫੋਟੋ ਕਰਾ ਕੇ ਥੋੜ੍ਹੀ ਦੂਰ ਅਸੀਂ ਪਹੁੰਚ ਚੁੱਕੇ ਹਾਂ saragarhi ਦੇ ਗੁਰਦੁਆਰੇ ਦੇ ਵਿੱਚ। saragarhi ਦੀ ਲੜਾਈ ਬਾਰੇ ਲਗਭਗ ਸਾਰੇ ਹੀ ਜਾਣਦੇ ਹਾਂ ਆਪਾਂ, ਜਿਹੜੀ ਕਿ ਬਾਰਾਂ ਸਤੰਬਰ ਅਠਾਰਾਂ ਸੌ ਸਤਾਨਵੇਂ ਨੂੰ ਲੜੀ ਗਈ ਸੀਗੀ। ਇਹ ਲੜੀ ਗਈ ਸੀ ਅਫਗਾਨਿਸਤਾਨ ਦੇ ਵਿੱਚ, ਜਦੋਂ ਅੰਗਰੇਜ਼ਾਂ ਦਾ ਆਪਣੇ ਦੇਸ਼ ਉੱਪਰ ਰਾਜ ਹੁੰਦਾ ਸੀ ਅਤੇ ਉਸ ਸਮੇਂ ਦੀ ਇੱਕ ਬਟਾਲੀਅਨ ਸੀ ਛੱਤੀ ਸਿੱਖ ਰੈਜੀਮੈਂਟ ਬਟਾਲੀਅਨ, ਜਿਹਦੇ ਹੇਠਾਂ ਅਧੀਨ ਸੀਗਾ saragarhi ਦਾ ਕਿਲ੍ਹਾ, ਅਤੇ ਉਸ ਉੱਪਰ ਹਮਲਾ ਕੀਤਾ ਸੀ ਲਗਭਗ ਦਸ ਹਜ਼ਾਰ ਪਠਾਨਾਂ ਨੇ। ਤਾਂ ਸੱਤ ਘੰਟੇ ਤੱਕ ਲੜਾਈ ਲਗਭਗ ਚੱਲਦੀ ਰਹੀ। ਤਾਂ ਉਹਨਾਂ ਇੱਕੀ ਸੂਰਵੀਰ ਸਿੱਖਾਂ ਨੇ ਉਹਨਾਂ ਦਸ ਹਜ਼ਾਰ ਪਠਾਨਾਂ ਨੂੰ ਰੋਕ ਕੇ ਰੱਖਿਆ ਸੀ ਉਸ ਟਾਈਮ, ਅਤੇ ਸਾਰੇ ਇੱਕੀ ਸਿੱਖ ਉੱਥੇ ਸ਼ਹੀਦੀਆਂ ਪਾ ਗਏ ਸੀਗੇ। ਅਤੇ ਉਹਨਾਂ ਦੀ ਯਾਦ ਦੇ ਵਿੱਚ ਨਾ ਇੱਕ ਆਹ ਗੁਰਦੁਆਰਾ ਬਣਾਇਆ ਗਿਆ ਹੈ FEROZEPUR ਦੇ ਵਿੱਚ।
ਇਹ ਗੁਰਦੁਆਰਾ ਸਾਹਿਬ ਉੱਨੀ ਸੌ ਚਾਰ ਦੇ ਵਿੱਚ ਖੋਲ੍ਹਿਆ ਗਿਆ ਸੀ ਆਮ ਲੋਕਾਂ ਵਾਸਤੇ, ਤੇ ਆਪਣੇ ਮੁਲਕ ਦੇ ਵਿੱਚ ਨਾ ਇੱਕੋ ਹੀ ਯਾਦਗਾਰ ਹੈ ਇਹ saragarhi ਦੇ ਸ਼ਹੀਦਾਂ ਦੀ ਇੱਥੋਂ ਦਾ ਇਹ। ਤੇ ਜਦੋਂ ਤੁਸੀਂ FEROZEPUR ਸ਼ਹਿਰ ਆਉਂਦੇ ਹੋ, hussainiwala border ਜਾਂਦੇ ਹੋ, ਉਦੋਂ ਜਿੱਥੇ ਆਪਣਾ ਹੁਣ ਇੱਕ ਮਾਈਲਸਟੋਨ ਦੇਖ ਕੇ ਆਏ ਸੀ ਆਪਾਂ ਲਾਹੌਰ ਵਾਲਾ, ਉਸ ਦੇ ਬਿਲਕੁਲ ਨਾਲ ਹੀ ਇਹ ਗੁਰਦੁਆਰਾ ਸਾਹਿਬ ਬਣਿਆ ਹੋਇਆ ਇੱਥੇ।
ਵਾਹਿਗੁਰੂ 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 ਵਾਹਿਗੁਰੂ।
saragarhi ਦੀ ਲੜਾਈ ਨੂੰ ਨਾ ਇਤਿਹਾਸ ਦੇ ਵਿੱਚ ਉਹਨਾਂ ਲੜਾਈਆਂ 'ਚ ਗਿਣਿਆ ਜਾਂਦਾ ਹੈ ਜਿਨ੍ਹਾਂ ਦੀ ਮਿਸਾਲ ਕਿਤੇ ਨਹੀਂ ਮਿਲਦੀ ਗੀ। ਬਹੁਤ ਘੱਟ ਲੜਾਈਆਂ ਹੋਈਆਂ ਇਸ ਤਰ੍ਹਾਂ ਦੀਆਂ ਜਿੱਥੇ ਕੁਝ ਕੁ ਗਿਣਤੀ ਦੇ ਯੋਧਿਆਂ ਨੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਦੁਸ਼ਮਣਾਂ ਦਾ ਸਾਹਮਣਾ ਕੀਤਾ ਹੋਵੇ। ਇਸ ਵਕਤ FEROZEPUR ਦੇ saragarhi ਦੇ ਗੁਰਦੁਆਰੇ ਦੇ ਵਿੱਚ ਇਸ ਵਕਤ ਕੁਝ ਸਮਾਂ ਲਗਾ ਕੇ ਹੁਣ ਅਸੀਂ ਅੱਗੇ ਪਹੁੰਚਾਂਗੇ ਆਪਣੇ ਅਗਲੀ ਮੰਜ਼ਿਲ hussainiwala border ਵੀ। ਮੋਟਰਸਾਈਕਲ ਸਾਡੇ ਤਿਆਰ ਬਰ ਤਿਆਰ ਉਡੀਕ ਰਹੇ ਸਾਨੂੰ ਵੀ। ਜਦੋਂ ਤੁਸੀਂ ਇਹਨਾਂ ਥਾਵਾਂ 'ਤੇ ਆਉਂਦੇ ਹੋ ਨਾ, ਤੁਹਾਡੇ ਆਪਣੇ ਆਪ ਉਸ ਟਾਈਮ ਰੌਂਗਟੇ ਖੜ੍ਹੇ ਹੋ ਜਾਂਦੇ ਆ। ਕੁਝ ਸਾਲ ਪਹਿਲਾਂ ਨਾ ਫਿਲਮ ਆਈ ਸੀ ਅਕਸ਼ੇ ਕੁਮਾਰ ਦੀ kesari, ਸ਼ਾਇਦ ਤੁਸੀਂ ਸਾਰਿਆਂ ਨੇ ਦੇਖੀ ਹੋਣੀ ਹੈ, ਜਿਸ ਵਿੱਚ ਨਾ saragarhi ਦੀ ਲੜਾਈ ਨੂੰ ਬੜੇ ਹੀ ਵਧੀਆ ਤਰੀਕੇ ਨਾਲ ਦਿਖਾਇਆ ਗਿਆ ਸੀ ਉਹਨਾਂ ਨੇ, ਕਿਸ ਤਰ੍ਹਾਂ ਦੁਸ਼ਮਣਾਂ ਦਾ ਸਾਹਮਣਾ ਕੀਤਾ ਉਹਨਾਂ ਨੇ। ਛੱਤੀ ਸਿੱਖ ਰੈਜੀਮੈਂਟ ਨੇ, ਸਿੱਖਾਂ ਦੀ ਰੈਜੀਮੈਂਟ ਸੀ ਜਿਹੜੀ ਕਿ ਉਸ ਟਾਈਮ ਅੰਗਰੇਜ਼ਾਂ ਦੇ ਅਧੀਨ ਸੀਗੀ। ਉਹ ਫਿਲਮ ਦੇਖ ਕੇ ਹੀ ਉਸ ਟਾਈਮ ਰੌਂਗਟੇ ਖੜ੍ਹੇ ਹੋ ਜਾਂਦੇ ਸੀ। ਪਰ ਜੇ ਆਪਾਂ ਗੱਲ ਕਰੀਏ ਉਸ ਚੀਜ਼ ਨੂੰ ਅਸਲੀਅਤ ਸੋਚਣ ਦੀ, ਦੇਖਣ ਦੀ, ਤਾਂ ਤੁਸੀਂ ਸੋਚ ਸਕਦੇ ਹੋ ਉਸ ਟਾਈਮ ਕੀ ਹਾਲਾਤ ਹੋਣਗੇ। ਅੱਜ ਤੋਂ ਲਗਭਗ ਗੱਲ ਕਰੀਏ ਇੱਕ ਸੌ ਪੱਚੀ ਸਾਲ ਪਹਿਲਾਂ, ਇੱਕ ਸੌ ਅਠਾਈ ਸਾਲ ਪਹਿਲਾਂ, ਜਿਸ ਟਾਈਮ ਉਹ ਲੜਾਈ ਲੜੀ ਗਈ ਸੀ ਇੱਥੇ। ਆਹ ਕੁਝ ਉੱਡ ਗਏ ਵੀ, ਉੱਡ ਗਏ, ਉੱਡ ਗਏ, ਉੱਡ ਗਏ, ਉੱਡ ਗਏ, ਉੱਡ ਗਏ, ਉੱਡ ਗਏ। ਹੁਣ ਸਾਡੀ ਉੱਡਣ ਦੀ ਵਾਰੀ ਆ ਗਈ ਇੱਥੇ। ਚੱਲਦੇ ਅੱਗੇ ਨੂੰ, ਕਰਦੇ ਆ ਮੂਵ ਔਨ ਵੀ। ਗੁਰਦੁਆਰਾ ਸਾਹਿਬ ਤੋਂ ਬਾਹਰ ਆ ਗਏ ਤੇ ਹੁਣ ਚੱਲੇ ਆ ਲਾਹੌਰ ਦੇ ਰਾਹ ਵੱਲ। ਲਾਹੌਰ ਤੋਂ ਸਿਰਫ ਪੰਦਰਾਂ ਕਿਲੋਮੀਟਰ ਦੂਰ ਹੈ, ਸਿਰਫ ਪੰਦਰਾਂ ਕਿਲੋਮੀਟਰ। ਜਾਣਾ ਕਿ ਬਹੁਤ ਔਖਾ ਹੈ ਨਹੀਂਗਾ, ਪਰ ਜਾ ਨਹੀਂ ਸਕਦੇ ਉੱਥੇ। ਇਹ ਸਾਰੇ ਸਾਰਾ ਕੰਟੋਨਮੈਂਟ ਏਰੀਆ ਪੈ ਜਾਂਦਾ FEROZEPUR ਦਾ, ਕੈਂਟ ਏਰੀਆ।
ਇਸ ਵਕਤ ਜਿਹੜੇ ਰਾਹ ਤੇ ਅਸੀਂ ਜਾ ਰਹੇ ਹਾਂ ਨਾ ਇਸ ਟਾਈਮ, ਇਹ ਰਾਹ ਜਾਂਦਾ ਲਾਹੌਰ ਤੇ ਉਸ ਤੋਂ ਪਹਿਲਾਂ ਆਉਂਦਾ hussainiwala border. ਕਿਸੇ ਵੇਲੇ ਸਾਰੇ ਰਸਤੇ ਨਾ ਇਹ ਆਪਣੇ ਹੁੰਦੇ ਸੀਗੇ, ਇਹ ਆਰਾਮ ਨਾਲ ਲੋਕੀ ਚਲੇ ਜਾਂਦੇ ਸੀ, ਆ ਜਾਂਦੇ ਸੀ, ਪਰ ਹੁਣ ਬਾਰਡਰ ਖਿੱਚੇ ਗਏ, ਤਾਰਾਂ ਲੱਗ ਗਈਆਂ ਤੇ ਆਪਾਂ ਪੰਜ ਛੇ ਕਿਲੋਮੀਟਰ ਤੋਂ ਵਾਪਸ ਆ ਜਾਵਾਂਗੇ, ਜਿੱਥੋਂ ਕਿ ਲਾਹੌਰ ਸਿਰਫ ਛੇ ਸੱਤ ਕਿਲੋਮੀਟਰ ਦੂਰ ਹੈ। ਬਾਰਡਰ ਦੇ ਨਾਲ ਨਾਲ ਜਾਂਦੀ ਲਾਈਨ, ਨਵੀਂ ਲਾਈਨ ਖੋਲ੍ਹੀ ਗਈ ਹੈ FEROZEPUR ਟੂ ਫਾਜ਼ਿਲਕਾ ਵਾਸਤੇ ਵੀ। ਫਾਟਕ ਲੱਗ ਗਿਆ ਤੇ ਅਸੀਂ ਬਾਰਡਰ ਤੋਂ ਸਿਰਫ ਦੋ ਤਿੰਨ ਕਿਲੋਮੀਟਰ ਪਿੱਛੇ ਹਾਂ ਇਸ ਟਾਈਮ। ਸਾਡੇ ਸਾਥੀ ਵੀ ਬੜੇ ਵੀ ਖੂਬਸੂਰਤੀ ਦੇ ਨਾਲ ਇੰਤਜ਼ਾਰ ਕਰਦੇ ਹੋਏ ਟ੍ਰੇਨ ਦੀ ਕਿ ਕਦੋਂ ਟ੍ਰੇਨ ਟੱਪੇ ਤੇ ਕਦੋਂ ਅਸੀਂ ਜਾਈਏ ਅੱਗੇ। ਉਹ ਮਰ ਜਾਏਗਾ ਓਏ, ਨਾ ਟੱਪਿਆ ਕਰ ਲਾਈਨ। सरफरोशी की तमन्ना अब हमारे दिल में है, देखना है जोर कितना बाजुए कातिल में है। ਜਿਸ ਕਰਕੇ ਬ੍ਰਿਟਿਸ਼ ਸਰਕਾਰ ਨੇ ਉਸ ਜੱਜ ਨੂੰ ਉਸ ਟ੍ਰਿਬਿਊਨਲ ਚੋਂ ਹੀ ਹਟਾਤਾ ਸੀ। ਜਦੋਂ ਵੀ ਗਵਾਹੀ ਦਿੱਤੀ ਉਹਨੇ ਭਗਤ ਸਿੰਘ ਦੇ ਵਿਰੁੱਧ, ਤੇ ਬਾਅਦ ਵਿੱਚ ਨਾ ਉਹਨੂੰ ਇਨਾਮ ਦੇ ਤੌਰ ਤੇ ਵੀਹ ਹਜ਼ਾਰ ਰੁਪਇਆ, ਉਸ ਸਮੇਂ ਦੀ ਗੱਲ ਆ, ਇਕੱਤੀ ਦੀ ਗੱਲ, ਇਨਾਮ ਦੇ ਤੌਰ ਤੇ ਦਿੱਤਾ ਗਿਆ। ਇਹਨਾਂ ਬੁਰਜੀਆਂ ਦੇ ਉੱਪਰ ਦੀ ਆਖਿਰ ਟ੍ਰੇਨ ਟੱਪਦੀ ਹੁੰਦੀ ਸੀਗੀ, FEROZEPUR ਵੱਲ ਦੀ ਆ ਕੇ ਲਾਹੌਰ, ਪਿਸ਼ਾਵਰ ਇਸ ਪਾਸੇ ਵੱਲ ਜਾਂਦੀ ਹੁੰਦੀ ਸੀਗੀ ਇਹ।
ਵੰਦੇ ਵੰਦੇ ਵੰਦੇ।